ਕਿਸਾਨ ਮਜ਼ਦੂਰ ਏਕਤਾ ਜ਼ਿੰਦਾਬਾਦ। ਕਰ ਲੋ ਤਿਆਰੀ। ਅਸੀਂ ਵੀ ਲਾ ਕੇ ਖਾੜੇ ਦੋ ਕਾ ਫਿਰ ਹੋ ਜਾਈਏ ਵਿਹਲੇ। ਆਰੀ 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 ਸ਼ੰਭੂ ਬਾਰਡਰ ਤੇ ਲਾਗੀ ਰੌਣਕ ਭਾਰੀ। ਕਿਸਾਨਾਂ ਦੇ ਇਕੱਠ ਮੂਹਰੇ ਫੇਲ ਹੋਇਆ ਤੰਤਰ ਸਰਕਾਰੀ। ਜੱਗ ਤੇ ਮਿਸਾਲ ਬਣ ਗਈ ਜੱਟ ਤੇ ਜਾਟ ਦੀ ਯਾਰੀ।
ਕਿਸਾਨ ਇੱਕ ਵਾਰ ਫਿਰ ਆਪਣੀਆਂ ਮੰਗਾਂ ਨੂੰ ਲੈ ਕੇ ਸੜਕਾਂ ਤੇ ਉਤਰ ਆਏ ਨੇ। ਪੰਜਾਬ ਦੇ ਕਿਸਾਨ ਹਰਿਆਣਾ ਦੀ ਸਰਹੱਦ ਦੇ ਰਾਹੀਂ ਦਿੱਲੀ ਵੱਲ ਕੂਚ ਕਰਨ ਦੀ ਤਿਆਰੀ ਕਰ ਰਹੇ ਨੇ, ਪਰ ਹਰਿਆਣਾ ਪੁਲਿਸ ਦੇ ਵੱਲੋਂ ਸ਼ੰਭੂ ਬਾਰਡਰ ਨੂੰ ਪੂਰੀ ਤਰ੍ਹਾਂ ਦੇ ਨਾਲ ਸੀਲ ਕਰ ਦਿੱਤਾ ਗਿਆ ਹੈ ਤਾਂ ਕਿ ਜੋ ਕਿਸਾਨ ਦਿੱਲੀ ਨਾ ਜਾ ਪਾਣ। ਤੁਹਾਨੂੰ ਦੱਸ ਦਈਏ ਕਿ ਹਰਿਆਣਾ ਪੁਲਿਸ ਦੇ ਵੱਲੋਂ ਕਿਸਾਨਾਂ ਤੇ ਕਾਫੀ ਤਸ਼ੱਦਦ ਕੀਤੀ ਜਾ ਰਹੀ ਹੈ। ਕਿਸਾਨਾਂ ਦੇ ਹੱਕ 'ਚ ਕਾਫੀ ਲੋਕ ਆ ਰਹੇ ਨੇ। ਹੁਣ ਪੰਜਾਬੀ ਇੰਡਸਟਰੀ ਦੇ ਸਭ ਤੋਂ ਚਰਚਿਤ ਚਿਹਰੇ ਨੇ ਵੀ ਕਿਸਾਨਾਂ ਦੇ ਹੱਕ ਦੇ ਵਿੱਚ ਆਵਾਜ਼ ਚੁੱਕੀ ਹੈ। ਜੀ ਹਾਂ, ਗਾਇਕ Babbu Maan ਨੇ ਆਪਣੇ Live Show ਦੇ ਵਿੱਚ ਕਿਸਾਨੀ ਅੰਦੋਲਨ ਦਾ ਜ਼ਿਕਰ ਕੀਤਾ ਹੈ ਤੇ ਕੀ ਕਹਿ ਰਹੇ ਨੇ ਉਹ ਤੁਸੀਂ ਆਪ ਹੀ ਸੁਣ ਲਵੋ।
ਕਿਸਾਨ ਮਜ਼ਦੂਰ ਏਕਤਾ ਜ਼ਿੰਦਾਬਾਦ। ਕਰ ਲੋ ਤਿਆਰੀ। ਅਸੀਂ ਵੀ ਲਾ ਕੇ ਖਾੜੇ ਦੋ ਕਾ ਫਿਰ ਹੋ ਜਾਈਏ ਵਿਹਲੇ। ਆਰੀ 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 ਸ਼ੰਭੂ ਬਾਰਡਰ ਤੇ ਲਾਗੀ ਰੌਣਕ ਭਾਰੀ। ਕਿਸਾਨਾਂ ਦੇ ਇਕੱਠ ਮੂਹਰੇ ਫੇਲ ਹੋਇਆ ਤੰਤਰ ਸਰਕਾਰੀ। ਜੱਗ ਤੇ ਮਿਸਾਲ ਬਣ ਗਈ ਜੱਟ ਤੇ ਜਾਟ ਦੀ ਯਾਰੀ। ਹਰ ਬੰਦਾ ਆਪਣੇ ਤਰੀਕੇ ਨਾਲ ਸਮਾਜ 'ਚ ਜੁੜਿਆ ਤੇ ਸੇਵਾ ਕਰਦਾ ਹੈ। ਗਾਉਣ ਵਾਲੇ ਦਾ ਕੰਮ ਹੈ ਤੁਹਾਨੂੰ ਹੌਸਲਾ ਦੇਣਾ ਤੇ ਤੁਹਾਡੇ ਨਾਲ ਮੋਢੇ ਨਾਲ ਮੋਢਾ ਜੋੜ ਕੇ ਖੜਨਾ। ਕਿਸਾਨ ਮਜ਼ਦੂਰ ਏਕਤਾ ਜ਼ਿੰਦਾਬਾਦ। ਸਵਾ ਟੂ ਵਨ ਚਾਰ। ਮਰਨੋਂ ਮੂਲ ਨਾ ਡਰਦੇ ਜਿਹੜੇ ਮੌਤ ਦੇ ਵਪਾਰੀ ਨੇ, ਹਿੱਕਾਂ ਤਾਣ ਕੇ ਖੜਦੇ ਜਿਹੜੇ। ਮਰਨੋਂ ਮੂਲ ਨਾ ਡਰਦੇ ਜਿਹੜੇ ਮੌਤ ਦੇ ਵਪਾਰੀ ਨੇ, ਓ ਹਿੱਕਾਂ ਤਾਣ ਕੇ ਖੜਦੇ ਜਿਹੜੇ ਹੱਥ ਦੇ ਵਪਾਰੀ ਨੇ। ਮਰਨੋਂ ਮੂਲ ਨਾ ਡਰਦੇ ਨੀ ਜਿਹੜੇ ਮੌਤ ਦੇ ਵਪਾਰੀ ਨੇ। ਮਰਨੋਂ ਮੂਲ ਨਾ ਡਰਦੇ ਨੀ ਜਿਹੜੇ ਮੌਤ ਦੇ ਵਪਾਰੀ ਨੇ। ਮਰਨੋਂ ਮੂਲ ਨਾ ਡਰਦੇ ਨੀ ਜਿਹੜੇ ਮੌਤ ਦੇ ਵਪਾਰੀ ਨੇ।